ਦੀਆਂ ਦੀਆਂ ਤੇ ਲੰਮ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤੀ ਹਿਲਾਉਣਗੀਆਂ। ਅੱਜ ਗਿੱਧੇ ਵਿੱਚ ਧਮਕਾਂ ਪਾਉਣਗੀਆਂ, ਅੱਜ ਗਿੱਧੇ ਵਿੱਚ ਧਮਕਾਂ ਪਾਉਣਗੀਆਂ।
ਅੰਮਾ ਬਾਬੇ ਨੂੰ ਨੱਚ ਕੇ ਦੇ ਨੀ ਦਿਖਾਏ, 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 ਅੰਮਾ ਬਾਬੇ ਨੂੰ,
ਅੰਮਾ ਬਾਬੇ ਨੂੰ ਨੱਚ ਕੇ ਦੇ ਨੀ ਦਿਖਾਏ, ਅੰਮਾ ਬਾਬੇ ਨੂੰ।
ਅੰਮਾ ਨੱਚਦੀ ਆ, ਬਾਬੇ ਨੂੰ ਚੜ ਗਿਆ ਚਾਅ। ਅੰਮਾ ਨੱਚਦੀ ਆ, ਬਾਬੇ ਨੂੰ ਚੜ ਗਿਆ ਚਾਅ। ਅੰਮਾ ਨੱਚਦੀ ਆ, ਅੰਮਾ ਨੱਚਦੀ ਆ, ਬਾਬੇ ਨੂੰ ਚੜ ਗਿਆ ਚਾਅ। ਅੰਮਾ ਨੱਚਦੀ ਆ।
ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ।
ਲੈ ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤੇ ਹੁਣ ਨੱਚ ਲੈ। ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਕਿਸਾਨ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਕਿਸਾਨ ਜੋੜੀਆਂ, ਹੁਣ ਬਣੀਆਂ।
ਮੇਰੇ ਸਾਲਿਆ ਧਰਤੀ ਵੱਲੋਂ ਵੇਖਦੀ ਤੇ ਨੱਚੇਗਾ ਨਜ਼ਾਰਾ ਮੇਰੇ ਸਾਲਿਆ, ਧਰਤੀ ਵੱਲੋਂ ਵੇਖਦੀ।
ਨੱਚ ਪੱਟ ਦੇਵਾਂ ਵੇੜਾ ਕੁੜੀਓ ਨੀ ਮੈਂ ਨੱਚ ਨੱਚ।
ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤੀ ਹਿਲਾਉਣਗੀਆਂ। ਅੱਜ
ਵਿੱਚ ਧਮਕਾ ਪਾਉਣ ਲੱਗੀਆਂ, ਅੱਜ ਕਿਤੇ।
ਜੱਟਾਂ ਦੇ ਪੁੱਤ ਸਾਧੂ ਹੋ ਗਏ, ਸਿਰ ਪਰ ਜਟਾਂ ਰਖਾਈਆਂ ਨੀ, ਬਗਲੀ ਪਾ ਕੇ ਮੰਗਣ ਤੁਰ ਗਏ, ਖੈਰ ਨੀ ਪਾਉਂਦੀਆਂ ਮਾਈਆਂ ਨੀ, ਹੁਣ ਨੀ ਸਿਆਣਦੀਆਂ ਦਿਉਰਾਂ ਨੂੰ ਭਰਜਾਈਆਂ ਨੀ, ਹੁਣ ਨੀ ਸਿਆਣਦੀਆਂ ਦਿਉਰਾਂ ਨੂੰ ਭਰਜਾਈਆਂ ਨੀ, ਹੁਣ ਨੀ ਸਿਆਣਦੀਆਂ ਦਿਉਰਾਂ ਨੂੰ।
ਦਿਓਰ ਵਿਆਹਿਆ ਸ਼ੁਕਰ ਮਨਾਇਆ, ਕਰ ਕਰ ਵੰਡੀ ਪੰਜੀਰੀ, ਮਗਰੋਂ ਲਾਤਾ ਨੀ
ਸਾਰੀ ਉਮਰ ਦਾ ਸੀਰੀ ਮਗਰੋਂ ਲਾਤਾ ਨੀ, ਸਾਰੀ ਉਮਰ ਦਾ ਸੀਰੀ ਮਗਰੋਂ ਲਾਤਾ
ਨੀ।
ਮੇਲਿਆ ਦਿਉਰਾ ਤੈਨੂੰ ਅੱਡ ਕਰ ਦਿੰਨੀ ਆ, ਸੇਰ ਕੁ ਦੇ ਕੇ ਆਟਾ ਵੇ ਨਿੱਤ ਕੌਣ ਲੜੂ,
ਕੌਣ ਫਟਾਵੇ ਝਾਟਾ ਵੇ ਨਿੱਤ ਕੌਣ ਲੜੇ, ਕੌਣ ਫਟਾਵੇ ਝਾਟਾ ਵੇ ਨਿੱਤ ਕੌਣ ਲੜੇ।
ਸੁਣ ਦਿਉਰਾ ਤੈਨੂੰ ਅੱਡ ਕਰ ਦਿੱਤਾ, ਦੇ ਕੇ ਗਿੱਠ ਕਬੇੜਾ ਵੇ ਕੀ ਡੁੱਲਿਆ ਫਿਰੇ, ਦੇਖ ਹੌਸਲਾ ਮੇਰਾ ਵੇ ਕੀ ਡੁੱਲਿਆ ਫਿਰੇ।
ਬਈ ਕਹਿੰਦੇ ਡੀਜਿਆਂ ਦੀ ਫਰਮਾਇਸ਼ ਆਈ ਆ, ਡੀਜੇ ਲਾ ਲਓ।
ਦੋ ਮਿੰਟ ਰੁਕ ਜਾ।